ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਜਿਹੜੀ ਆਪਾਂ ਨੇ ਗੱਲਬਾਤ ਕਰਨੀ ਆ ਗੱਲਬਾਤ ਕਰਨੀ ਆ ਉਹਨਾਂ ਕੁੜੀਆਂ ਬਾਰੇ, ਉਹਨਾਂ ਧੀਆਂ ਬਾਰੇ। ਅਸੀਂ ਜ਼ਿਆਦਾਤਰ ਦੇਖੋ, ਜੋ ਅਸੀਂ ਸਮਾਜ 'ਚ ਵਿਚਰਦੇ ਹੁੰਦੇ ਹਾਂ, ਜੋ ਸਾਨੂੰ ਦਿਖਦਾ ਹੁੰਦਾ, ਅਸੀਂ ਉਹੀ ਗੱਲਬਾਤ ਕਰਦੇ ਹਾਂ, ਉਹੀ ਗੱਲਾਂ ਬਾਤਾਂ ਸਾਡੇ ਪਰਿਵਾਰਾਂ 'ਚ ਚੱਲਦੀਆਂ ਨੇ। ਇੱਥੇ ਪੂਰਾ ਕੋਈ ਨਹੀਂ ਹੈਗਾ, ਹਰ ਇੱਕ ਇਨਸਾਨ ਤੋਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ, ਹਰ ਇੱਕ ਇਨਸਾਨ ਕੋਈ ਨਾ ਕੋਈ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦਾ ਹੈ। ਹੁਣ ਦੇਖੋ, ਆਪਾਂ ਕਹਿ ਦਿੰਦੇ ਨੇ ਵੀ ਜਿਹੜੀਆਂ ਧੀਆਂ ਭੈਣਾਂ ਵਿਆਹ ਕੇ ਆਉਂਦੀਆਂ ਨੇ, ਉਹ ਘਰਾਂ ਨੂੰ ਖਿਲਾਰਾ ਪਾ ਦਿੰਦੀਆਂ ਨੇ, ਘਰਾਂ ਨੂੰ ਅੱਡ ਕਰਾ ਦਿੰਦੀਆਂ ਨੇ। ਧੀਆਂ ਭੈਣਾਂ ਦਾ ਦੂਜਾ ਪਹਿਲੂ ਵੀ ਹੈਗਾ। ਦੇਖੋ, ਬਹੁਤੀਆਂ ਧੀਆਂ ਭੈਣਾਂ ਐਡੀਆਂ ਸੂਝਵਾਨ ਹੁੰਦੀਆਂ ਨੇ, ਪੜ੍ਹੀਆਂ ਲਿਖੀਆਂ ਹੁੰਦੀਆਂ ਨੇ, ਮਾਂ ਬਾਪਾਂ ਦੀ ਮਰਜ਼ੀ ਦਾ ਉਹ ਵਿਆਹ ਕਰਾਉਂਦੀਆਂ ਨੇ, ਜਿੱਥੇ ਮਾਂ-ਬਾਪ ਤੋਰਦੇ ਨੇ ਉੱਥੇ ਉਹ ਤੁਰਦੀਆਂ ਨੇ। ਜਾਣੀ ਮੇਰੇ ਕਹਿਣ ਦਾ ਮਤਲਬ, ਜਿਹੜਾ ਜੀਵਨ ਸਾਥੀ ਹੁੰਦਾ ਉਹ ਵੀ ਇਹ ਨਹੀਂ ਹੈਗਾ ਵੀ ਉਹਨਾਂ ਦਾ ਮਨ ਚਾਹਿਆ ਹੁੰਦਾ ਹੈ, ਜਿਹਦੇ ਨਾਲ ਮਾਂ-ਬਾਪ ਨੇ ਤੋਰਤਾ ਉਹਦੇ ਨਾਲ ਤੁਰ ਜਾਣਾ। ਬਹੁਤ ਇੱਥੇ ਸੂਝਵਾਨ ਤੋਂ ਸੂਝਵਾਨ ਧੀ ਭੈਣ ਬੈਠੀ ਹੈ, ਬਹੁਤ ਕਹਿੰਦੇ ਹੁੰਦੇ ਨੇ ਗਲਤ ਦਿਮਾਗ ਵਾਲੀਆਂ ਵੀ ਨੇ। ਇਨਸਾਨੀਅਤ ਦੇ ਦੋ ਪਹਿਲੂ ਨੇ, ਚੰਗਾ ਤੇ ਮਾੜਾ। ਹੁਣ ਆਪਾਂ ਜਿਹੜੀ ਗੱਲ ਕਰ ਲੈਂਦੇ ਹਾਂ ਵੀ ਹਾਂ, ਧੀਆਂ ਭੈਣਾਂ ਘਰਾਂ ਨੂੰ ਤੋੜਦੀਆਂ, ਐਂ ਕਰਦੀਆਂ, ਐਂ ਕਰਦੀਆਂ, ਆਪਾਂ ਇਸ ਗੱਲ ਨਾਲ ਵੀ ਕਿਤੇ ਨਾ ਕਿਤੇ ਸਹਿਮਤ ਹੈਗੇ ਹਾਂ, ਕਿਉਂਕਿ ਬਹੁਤ ਜ਼ਿਆਦਾਤਰ ਅੱਜ ਕੱਲ੍ਹ ਦੁਨੀਆ ਦਾ ਦਿਮਾਗ ਘੁੰਮਿਆ ਹੋਇਆ ਹੈ। ਇਹ ਪਹਿਲੂ ਵੀ ਹੈਗਾ। ਜਿਹੜਾ ਦੂਜਾ ਪਹਿਲੂ ਹੈ ਚੰਗੀਆਂ ਧੀਆਂ ਭੈਣਾਂ ਦਾ, ਮੈਂ ਫੇਰ ਕਹਿੰਦੀ ਹਾਂ ਵੀ ਪੱਲਾ ਵੀ ਉਹਦਾ ਫੜ ਲੈਂਦੀਆਂ ਨੇ ਜਿਹਦਾ ਬਾਪ ਪੱਲਾ ਫੜਾ ਦੇਵੇ। ਨੰਬਰ ਦੋ 'ਤੇ ਪੜ੍ਹੀਆਂ ਲਿਖੀਆਂ ਸੂਝਵਾਨ ਸਮਝਦਾਰ ਧੀਆਂ ਭੈਣਾਂ ਜਿਹੜੀਆਂ ਹੁੰਦੀਆਂ ਨੇ, ਉਹ ਕਈ ਵਾਰ ਸਹੁਰੇ ਘਰ ਬਹੁਤ ਦੁਖੀ ਹੁੰਦੀਆਂ ਨੇ। ਆਪਾਂ ਇਹ ਵੀ ਦੇਖਦੇ ਹਾਂ ਵੀ ਕੋਈ ਜ਼ਰੂਰੀ ਨਹੀਂ ਬਈ ਸਾਡੀ ਧੀ ਭੈਣ ਚੰਗੀ ਆ, ਉਹਨੂੰ ਗਾਹਾਂ ਜੀਵਨ ਸਾਥੀ ਵੀ ਚੰਗੇ ਸੁਭਾਅ ਵਾਲਾ ਮਿਲੇ। ਕਈ ਵਾਰ ਗਾਹਾਂ ਆਪਾਂ ਜਿਹੜਾ ਆਪਣੀ ਧੀ ਭੈਣ ਲਈ ਵਰ ਟੋਲਦੇ ਹਾਂ, ਉਹ ਕਈ ਵਾਰ ਬੜਾ ਅੜਵੈੜੇ ਜਿਹੇ ਸੁਭਾਅ ਦਾ ਹੁੰਦਾ ਹੈ, ਬਹੁਤ ਮਨ ਆਈਆਂ ਕਰਨੇ ਵਾਲਾ ਹੁੰਦਾ ਹੈ, ਕਿਸੇ ਦੇ ਵੀ ਕਹਿਣੇ 'ਚ ਨਹੀਂ ਹੁੰਦਾ। ਕਿਉਂਕਿ ਅੱਜ ਕੱਲ੍ਹ ਪਤਾ ਕੀ ਹੈ, ਮਾਪਿਆਂ ਦੇ ਗੱਲਾਂ ਵਸੋਂ ਬਾਹਰ ਹੋ ਗਈਆਂ। ਜਿੱਥੇ ਧੀ ਪੁੱਤ ਅਲੱਥ ਹੋਵੇ ਨਾ, ਬਈ ਮਾਂ ਬਾਪ ਦੇ ਕਹਿਣੇ 'ਚ ਨਾ ਹੋਵੇ, ਉਹਦੇ ਲੜ ਆ ਕੇ ਸੂਝਵਾਨ ਧੀ ਭੈਣ ਲੱਗ ਜਵੇ, ਉੱਥੇ ਜਾ ਕੇ ਧੀ ਭੈਣ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਆ। ਕਿਉਂਕਿ ਕੋਈ ਜ਼ਰੂਰੀ ਨਹੀਂ ਹੈਗਾ ਵੀ ਅੱਜ ਦੇ ਸਮੇਂ 'ਚ ਜਿਹੜੀ ਗੱਲ ਚੱਲੀ ਹੋਈ ਹੈ, ਨਸ਼ੇ ਦਾ ਦੌਰ ਬੜਾ ਚੱਲਿਆ ਹੋਇਆ। ਕਈ ਵਾਰ ਧੀ ਭੈਣ ਨੂੰ ਬੜਾ ਗਲਤ ਮੁੰਡਾ ਟੱਕਰ ਜਾਂਦਾ ਹੈ, ਕਹਿੰਦੇ ਹੁੰਦੇ ਨਸ਼ੇ ਪੱਤੇ ਕਰਨੇ ਵਾਲਾ ਹੁੰਦਾ, ਬਹੁਤ ਜ਼ਿਆਦਾ ਡਰਿੰਕ ਕਰਨੇ ਵਾਲਾ ਹੁੰਦਾ ਬਈ ਉੱਥੇ ਧੀ ਭੈਣ ਦੇ ਜਿਹੜੇ ਸੁਪਨੇ ਆ, ਪੜ੍ਹੀ ਲਿਖੀ ਧੀ ਭੈਣ ਦੇ ਸੁਪਨੇ ਆ ਜਿਹੜੇ, ਉਹ ਚਕਨਾ ਚੂਰ ਹੋ ਜਾਂਦੇ ਆ। ਨੰਬਰ ਦੋ 'ਤੇ ਇੱਕ ਤੁਹਾਨੂੰ ਮੈਂ ਗੱਲ ਦੱਸਦੀ ਹਾਂ ਵੀ ਜਿਹੜੀਆਂ ਇੱਦਾਂ ਦੀਆਂ ਧੀਆਂ ਭੈਣਾਂ, ਮੈਂ ਕੁੜੀ ਦੇ ਸਹੁਰਿਆਂ ਦੀ ਗੱਲ ਕਰਦੀ ਹਾਂ ਵੀ ਜੇ ਤੁਹਾਨੂੰ ਚੰਗੀਆਂ ਨੂੰਹਾਂ ਮਿਲ ਗਈਆਂ, ਚੰਗੀਆਂ ਨੂੰਹਾਂ ਮਿਲ ਗਈਆਂ, ਪੜ੍ਹੀਆਂ ਲਿਖੀਆਂ, ਸੂਝਵਾਨ ਹੈ, ਸਮਝਦਾਰ ਹੈ, ਸੱਚ ਦਾ ਪੱਲਾ ਫੜਿਆ ਹੋਇਆ ਉਹਨਾਂ ਕੁੜੀਆਂ ਨੇ, ਤੁਹਾਡੇ ਪੁੱਤ 'ਚ ਖਾਮੀਆਂ ਨੇ, ਬਹੁਤ ਖਾਮੀਆਂ ਤੁਹਾਡੇ ਪੁੱਤ 'ਚ, ਤਾਂ ਸੱਸ ਸਹੁਰੇ ਦਾ ਫਰਜ਼ ਹੈ ਉਸ ਕੁੜੀ ਦਾ ਸਾਥ ਦੇਣਾ, ਨਣਦਾਂ ਦਾ ਫਰਜ਼ ਹੈ ਉਸ ਕੁੜੀ ਦਾ ਸਾਥ ਦੇਣਾ। ਕਿਉਂਕਿ ਜਦੋਂ ਸਾਥ ਦੇਣੇ ਵਾਲਾ ਪੱਲੜਾ ਭਾਰੀ ਹੋ ਜਾਵੇ ਨਾ, ਫਿਰ ਇਕੱਲਾ ਮੁੰਡਾ ਕੁਛ ਨਹੀਂ ਕਰ ਸਕਦਾ। ਇਕੱਲੇ ਮੁੰਡੇ ਨੂੰ ਅਸੀਂ ਹੌਲੀ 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 ਸਾਲ 'ਚ, ਦੋ ਸਾਲ 'ਚ, ਚਾਰ ਸਾਲ 'ਚ, ਪੰਜ ਸਾਲ 'ਚ ਅਸੀਂ ਸੁਧਾਰ ਸਕਦੇ ਹਾਂ। ਕਈ ਘਰਾਂ 'ਚ ਇਹ ਦੇਖਿਆ ਵੀ ਜਿੱਥੇ ਸੂਝਵਾਨ ਕੁੜੀਆਂ ਹੁੰਦੀਆਂ ਨੇ, ਮੁੰਡੇ ਬੜੇ ਅਲੱਥ ਜਿਹੇ ਲੜ ਲੱਗ ਜਾਂਦੇ ਨੇ। ਸੂਝਵਾਨ ਕੁੜੀਆਂ ਹੁੰਦੀਆਂ ਨੇ ਅਤੇ ਮੁੰਡੇ ਜਿਹੜੇ ਹੁੰਦੇ ਨੇ, ਜ ਜਿਨ੍ਹਾਂ ਨੂੰ ਵਿਆਹੀਆਂ, ਉਹ ਬੜੇ ਅਲੱਥ ਜਿਹੇ ਹੁੰਦੇ ਨੇ। ਉਹਨਾਂ ਦਾ ਟੱਬਰ ਹੈ ਜਿਹੜਾ, ਉਹ ਟੱਬਰ ਵੀ ਕੁੜੀ 'ਤੇ ਹੀ ਹਾਵੀ ਹੋਇਆ ਰਹਿੰਦਾ ਹੈ। ਤੂੰ ਆਏਂ ਐ, ਤੂੰ ਇਹਨੂੰ ਸਮਝਾਉਂਦੀ ਨਹੀਂ, ਤੂੰ ਇਹਨੂੰ ਅਕਲ ਨਹੀਂ ਦਿੰਦੀ ਹੈਗੀ, ਤੂੰ ਇਹਨੂੰ ਸ਼ਰਾਬ ਤੋਂ ਨਹੀਂ ਰੋਕਦੀ, ਤੂੰ ਇਹਨੂੰ ਨਸ਼ੇ ਪੱਤੇ ਤੋਂ ਨਹੀਂ ਰੋਕਦੀ। ਸਾਰਾ ਦੋਸ਼ ਕੁੜੀ ਦੇ ਸਿਰ ਮੜ੍ਹ ਦੇਣਾ ਜਿਹੜੀ ਵਿਆਹ ਕੇ ਗਈ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ, ਪਹਿਲਾਂ ਮੈਂ ਇਹੋ ਜਿਹੇ ਬੱਚਿਆਂ ਦੀਆਂ, ਮੁੰਡਿਆਂ ਦੀਆਂ ਮਾਵਾਂ ਨੂੰ ਪੁੱਛਾਂ ਵੀ ਜਿਹੜੇ ਥੋਤੋਂ ਨਹੀਂ ਸਿਧਰੇ, ਜਿਹੜੇ ਥੋਤੋਂ ਨਹੀਂ ਸਿਧਰੇ, ਉਹ ਕੱਲ੍ਹ ਦੀ ਆਈ ਜਵਾਕੜੀ ਤੋਂ ਸਿਧਰ ਜੂ? ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ, ਮੈਂ ਤਾਂ ਗੱਲ ਕਰਦੀ ਹਾਂ ਬਈ ਸਾਰਾ ਹੀ ਅੱਜ ਕੱਲ੍ਹ ਲੋਕਾਂ ਨੇ ਧੀਆਂ ਨੂੰਹਾਂ ਜਿਹੜੀਆਂ ਨਸ਼ਾ ਛਡਾਊ ਕੇਂਦਰ ਸਮਝੀਆਂ ਹੋਈਆਂ। ਮੁੰਡਾ ਗਲਤ ਹੈ, ਭਾਈ ਮੁੰਡੇ ਨੂੰ ਵਿਆਹ ਦਿਓ, ਆਪੇ ਸਿੱਧਰ ਜੂ। ਮੁੰਡਾ ਦੇਰ ਨਾਲ ਘਰ ਆਉਂਦਾ ਰਾਤ ਨੂੰ, ਮੁੰਡਾ ਬਾਹਰ ਅਲੱਥਪਣੇ ਕਰਦਾ, ਭਾਈ ਇਹਨੂੰ ਵਿਆਹ ਦਿਓ, ਮੁੰਡਾ ਸਿਧਰ ਜੂ। ਠੀਕ ਹੈ। ਕੋਈ ਹੋਰ ਮੁੰਡੇ 'ਚ ਕਮੀ ਹੈ, ਕੋਈ ਮੁੰਡਾ ਲੜਾਕੇ ਸੁਭਾਅ ਦਾ ਜਾਂ ਬਾਹਰ ਕੁੱਟ ਕੁਟਾਪੇ ਕਰਦਾ ਲੋਕਾਂ ਨਾਲ, ਕਲੇਸ਼ ਪਾਉਂਦਾ ਲੋਕਾਂ ਨਾਲ, ਤੀਏ ਦਿਨ ਥਾਣੇ ਜੇਲ੍ਹ ਰਹਿੰਦਾ, ਇਹਨੂੰ ਵਿਆਹ ਦਿਓ, ਇਹ ਸਿਧਰ ਜੂ। ਦੇਖੋ, ਤੁਸੀਂ ਜਿਹੜੀਆਂ ਬੇਗਾਨੀਆਂ ਧੀਆਂ ਉਹਨਾਂ ਨੂੰ ਕੀ ਸਮਝਿਆ ਹੋਇਆ, ਤੁਸੀਂ ਕੀ ਸਮਝਿਆ ਹੋਇਆ?
ਤੁਸੀਂ ਇਹ ਨਹੀਂ ਸੋਚਦੇ ਵੀ ਜਿਵੇਂ ਤੁਸੀਂ ਪੁੱਤ ਪਾਲੇ ਆ, ਅਗਲੇ ਨੇ ਵੀ ਧੀ ਉੱਕਣੇ ਪਾਲੀ ਹੈ। ਪਤਾ ਨਹੀਂ ਅਗਲੇ ਦੀ ਧੀ ਦੇ ਕੀ ਕੀ ਅਰਮਾਨ ਹੁੰਦੇ ਨੇ, ਮਾਪਿਆਂ ਦੇ ਕੀ ਕੀ ਧੀ ਪ੍ਰਤੀ ਅਰਮਾਨ ਹੁੰਦੇ ਨੇ ਵੀ ਸਾਡੀ ਧੀ ਬਗਾਨੇ ਘਰ ਜਾ ਕੇ ਖੁਸ਼ ਰਹੇ। ਪਹਿਲਾਂ ਆਪਣੀ ਧੀ ਨੂੰ ਪੜ੍ਹਾਉਂਦਾ ਮਾਂ-ਬਾਪ, ਪਾਲਦਾ, ਉਹਨੂੰ ਲਾਡਾਂ ਨਾਲ ਵਿਆਹੁੰਦਾ। ਫਿਰ ਜਦ ਇਹੋ ਜਿਹਾ ਕੋਈ ਗਾਹਾਂ ਮੁੰਡਾ ਟੱਕਰ ਗਿਆ, ਇਹੋ ਜਿਹਾ ਮੁੰਡਾ ਟੱਕਰ ਗਿਆ, ਫਿਰ ਮਾਂ-ਬਾਪ ਦੇ ਸਾਰੇ ਸੁਪਨੇ ਆ ਜਿਹੜੇ ਉਹ ਚਕਨਾ ਚੂਰ ਹੋ ਜਾਂਦੇ ਆ ਧੀ ਦੇ ਮਾਪਿਆਂ ਦੇ। ਤੁਸੀਂ ਜਿਹੜੇ ਮੁੰਡੇ ਵਾਲੇ ਹੁੰਦੇ ਹੋ, ਪਹਿਲੀ ਗੱਲ ਤਾਂ ਤੁਹਾਡਾ ਮੁੰਡਾ ਲੱਥ ਹੁੰਦਾ, ਮਨ ਆਈਆਂ ਕਰਦਾ, ਫਿਰ ਉਹ ਕੁੜੀ ਪਰ ਵੀ ਕਿਤੇ ਨਾ ਕਿਤੇ ਹੱਥ ਚੱਕਣ ਲੱਗ ਜਾਂਦਾ, ਕੁੜੀ ਨੂੰ ਵੀ ਗਾਲੀ ਗਲੋਚ ਕਰਦਾ, ਠੀਕ ਹੈ। ਉੱਪਰੋਂ ਮਾਂ-ਬਾਪ ਕਹਿਣਗੇ ਤੂੰ ਇਹਨੂੰ ਸੁਧਾਰਦੀ ਨਹੀਂ, ਤੂੰ ਇਹਨੂੰ ਟੋਕਦੀ ਨਹੀਂ, ਇਹਨੂੰ ਰੋਕਦੀ ਨਹੀਂ। ਦੇਖੋ, ਮੈਂ ਫੇਰ ਦੁਬਾਰਾ ਕਹਿੰਦੀ ਆ ਵੀ ਜਿਹੜਾ ਤੁਹਾਡੇ ਟੋਕਿਆਂ ਰੋਕਿਆਂ ਨਾਲ ਉਹ ਸਿਧਰਿਆ, ਉਹ ਬਗਾਨੀ ਧੀ ਦੇ ਟੋਕਿਆਂ ਰੋਕਿਆਂ ਸਿਧਰ ਜੂ? ਉਹ ਚਾਰ ਦਿਨ ਦੀ ਆਈ ਹੈ, ਤੁਹਾਡੇ ਨਾਲ ਤਾਂ ਉਹਦਾ ਖੂਨ ਦਾ ਰਿਸ਼ਤਾ ਹੈ, ਤੁਹਾਡਾ ਸੁਧਾਰਿਆ ਤਾਂ ਉਹ ਸਿਧਰਿਆ ਨਹੀਂ, ਤੁਸੀਂ ਦੋਸ਼ ਦਿੰਦੇ ਹੋ ਬਗਾਨੀ ਧੀ ਨੂੰ। ਜਿਹੜੇ ਮਾਵਾਂ ਤੋਂ ਔਰ ਪਿਓਆਂ ਤੋਂ ਨਹੀਂ ਸਿਧਰੇ ਹੈਗੇ, ਉਹ ਕੱਲ੍ਹ ਦੀਆਂ ਜਵਾਕੜੀਆਂ ਤੋਂ ਸਿਧਰ ਜਾਣਗੇ? ਅਸੀਂ ਕੁੜੀਆਂ ਨੂੰ ਪਤਾ ਨਹੀਂ ਬਗਾਨੀਆਂ ਧੀਆਂ ਨੂੰ ਕੀ ਸਮਝ ਲੈਂਦੇ ਆ। ਹਰੇਕ ਗੱਲ 'ਚ ਮੁੰਡਾ, ਕੋਈ ਵੀ ਮੁੰਡੇ 'ਚ ਖਾਮੀ ਹੈ, ਇਹਨੂੰ ਵਿਆਹ ਦਿਓ, ਇਹ ਸਿਧਰ ਜੂ। ਆਹੋ, ਤੁਸੀਂ ਆਪਣੇ ਗਲੋਂ ਲਾਹ ਦਿਓ, ਬਗਾਨੀ ਧੀ ਦੇ ਗਲ 'ਚ ਪਾ ਦਿਓ, ਉਹ ਰੋਲੇ, ਉਹ ਮਰੇ, ਉਹ ਕੁਛ ਹੋਵੇ, ਖੂਹ ਖਾਤੇ ਜਾਣ ਉਹਦੇ ਵਿਚਾਰੀ ਦੇ ਅਰਮਾਨ। ਸਾਰੀ ਜ਼ਿੰਦਗੀ ਜਦ ਤੋਂ ਲੜ ਲੱਗ ਗਈ। ਜਿਹੜੇ ਚੰਗੇ ਘਰਾਂ ਦੀਆਂ ਧੀਆਂ ਹੁੰਦੀਆਂ, ਉਹ ਸਾਰੀ ਜ਼ਿੰਦਗੀ ਰੋ ਕੇ ਹੀ ਅੱਖਾਂ 'ਚ ਘਸੁੰਨ ਦੇ ਕੇ ਕੱਢ ਲੈਂਦੀਆਂ ਨੇ। ਉਹਨਾਂ ਨੂੰ ਪਤਾ ਨਹੀਂ ਲੱਗਦਾ ਤੜਫਦੀਆਂ ਨੂੰ, ਰੋਂਦੀਆਂ ਧੋਂਦੀਆਂ ਨੂੰ ਬਈ ਕਦ ਸਾਡੀ ਜਵਾਨੀ ਤੋਂ ਸਾਡਾ ਬੁਢਾਪਾ ਆ ਗਿਆ, ਕਿਉਂਕਿ ਗਲਤ ਮੁੰਡਿਆਂ ਦੇ ਲੜ ਲੱਗ ਜਾਂਦੀਆਂ ਨੇ ਇਹੋ ਜਿਹੀਆਂ ਸੂਝਵਾਨ ਕੁੜੀਆਂ। ਉਹਨਾਂ ਕੁੜੀਆਂ ਨੂੰ ਪਤਾ ਹੀ ਨਹੀਂ ਲੱਗਦਾ ਚੜ੍ਹਦੇ ਲਹਿੰਦੇ ਦਾ। ਇਹੋ ਜਿਹੇ ਸ਼ਰਾਬੀਆਂ ਕਬਾਬੀਆਂ ਦੇ, ਇਹੋ ਜਿਹਿਆਂ ਦੇ ਨਸ਼ੇੜੀਆਂ ਦੇ ਪਤਾ ਹੀ ਨਹੀਂ ਲੱਗਦਾ ਧੀਆਂ ਭੈਣਾਂ ਨੂੰ ਬਈ ਜੇ ਪਕਾ ਲਈ ਤਾਂ ਖਾਣ ਦੇ ਦੇਣਗੇ। ਤੁਸੀਂ ਆਪਣੇ ਬੱਚੇ ਨੂੰ ਪਹਿਲਾਂ ਲਾਈਨ 'ਤੇ ਲਿਆਇਆ ਕਰੋ, ਸੁਧਾਰਿਆ ਕਰੋ, ਫੇਰ ਤੁਸੀਂ ਦੇਖਿਆ ਕਰੋ ਵੀ ਹਾਂ, ਹੁਣ ਇਹ ਵਿਆਹ ਦੇ ਯੋਗ ਹੈ, ਹੁਣ ਇਹਨੂੰ ਵਿਆਹ ਦਿਓ, ਹੁਣ ਇਹ ਆਪਣੇ ਜੀਵਨ ਸਾਥੀ ਨਾਲ ਰਹਿ ਸਕਦਾ ਹੈ। ਤੁਸੀਂ ਤਾਂ ਵਾਕਿਆ ਹੀ ਨਸ਼ਾ ਛਡਾਊ ਕੇਂਦਰ ਸਮਝਿਆ ਹੋਇਆ ਬਗਾਨੀਆਂ ਧੀਆਂ ਨੂੰ। ਇੱਕ ਆਹ ਹੋਰ ਕੰਮ ਚੱਲ ਪਿਆ, ਥਾਂ ਥਾਂ ਮੈਰਿਜ ਬਿਊਰੋ ਖੁੱਲ੍ਹੀਆਂ ਪਈਆਂ ਨੇ। ਲੋਕ ਕੀ ਕਰਦੇ ਆ, ਲੱਖ ਰੁਪਈਆ ਦੇ ਦਿਓ, ਡੇਢ ਲੱਖ ਰੁਪਈਆ ਦੇ ਦਿਓ, ਉਹ ਓਹਲਾ ਚੋਲਾ ਜਾਂ ਵਿਚੋਲੇ ਕਰਕੇ, ਗੱਲਾਂ ਦੇ ਤੂਫਾਨ ਜੇ ਤੋਲ ਕੇ, ਬੜਾ ਦਿਖਾਵਾ ਜਿਹਾ ਕਰਕੇ ਰਿਸ਼ਤਾ ਅਗਲਾ ਕਰਾ ਕੇ ਅਗਲਾ ਮਹੀਨੇ ਵੀਹ ਦਿਨ 'ਚ ਰੱਸਾ ਲਪੇਟ ਕੇ ਆਉ ਜਾਂਦਾ, ਉਹ ਜਾਂਦਾ। ਇੱਥੇ ਵਿਚੋਲਿਆਂ ਨੂੰ ਵੀ ਮਹਾਂ ਪਾਪ ਹੈ ਇਹ। ਜਿਹਦਾ ਜਿਹਾ ਜਿਹਾ ਧੀ ਪੁੱਤ ਹੁੰਦਾ, ਉਹੋ ਜਿਹਾ ਅਗਲੇ ਨੂੰ ਦੱਸਿਆ ਕਰੋ, ਅਗਲੇ ਨੂੰ ਪੁੱਗਦਾ ਰਿਸ਼ਤਾ ਕਰੂ, ਨਹੀਂ ਨਾ ਕਰੂ। ਇਹ ਮਹਾਂ ਪਾਪ ਹੈ ਕਿਸੇ ਦੀ ਧੀ ਭੈਣ ਨੂੰ, ਐਸੀ ਗਊ ਨੂੰ ਕਿਸੇ ਇਹੋ ਜਿਹੇ ਗਲਤ ਮੁੰਡੇ ਦੇ ਲੜ ਲਾ ਦੇਣਾ। ਅਸੀਂ ਇਹ ਨਹੀਂ ਕਹਿੰਦੇ ਮੈਂ ਇਹ ਨਹੀਂ ਕਹਿੰਦੀ ਹੈਗੀ ਬਈ ਗਲਤ ਮੁੰਡੇ ਦੇ ਮਾਂ-ਬਾਪ ਹੈ ਜਿਹੜੇ ਉਹ ਸੁਖੀ ਹੁੰਦੇ ਨੇ, ਸੁਖੀ ਨਹੀਂ ਹੁੰਦੇ, ਪਰ ਜੇ ਤੁਸੀਂ ਦੁਖੀ ਹੋ ਫਿਰ ਧੀ ਨੂੰ ਨਾ ਨਾ ਅਗਲੇ ਦੀ ਬਗਾਨੀ ਨੂੰ ਰੁੱਧੋ ਤੁਸੀਂ। ਤੁਸੀਂ ਤਾਂ ਜਿਹੜਾ ਹੈਗਾ ਸੰਕਟ ਕੱਟ ਰਹੇ ਹੋ, ਕੱਟ ਰਹੇ ਹੋ, ਉਹ ਤੁਹਾਡੇ ਕਰਮਾਂ ਦਾ ਹੈ। ਉਹ ਬਗਾਨੀ ਧੀ ਨੂੰ ਨਾ ਲਿਆ ਕੇ ਗਾਲੋ ਤੁਸੀਂ। ਝੂਠ ਸੱਚ ਜਾਂ ਬੋਲ ਕੇ ਰਿਸ਼ਤਾ ਲੈ ਲੈਂਦੇ ਹੋ, ਕਰ ਲੈਂਦੇ ਹੋ। ਬਈ ਸੋਈ ਗੱਲਾਂ, ਬਹੁਤੇ ਮਾਂ-ਬਾਪ ਵੀ ਅੰਨੇ ਹੁੰਦੇ ਨੇ, ਤੁਹਾਨੂੰ ਮੈਂ ਦੱਸਾਂ, ਕੁੜੀਆਂ ਦੇ ਮਾਂ-ਬਾਪ ਵੀ ਅੰਨੇ ਹੁੰਦੇ ਨੇ। ਐਦਾਂ ਹੀ ਮੈਨੂੰ ਗੱਲਾਂ ਚੱਲਦੀਆਂ 'ਚ ਇੱਕ ਗੱਲ ਯਾਦ ਆ ਗਈ। ਐਦਾਂ ਹੀ ਕਿਸੇ ਦੇ ਮੈਂ ਦੂਰੋਂ ਪਾਰੋਂ ਗੱਲ ਸੁਣੀ, ਕਹਿੰਦੇ ਵੀ ਕਿਸੇ ਕੋਈ ਆਪਣਾ ਕੋਈ ਕੁੜੀ ਦਾ ਪਿਓ ਗਿਆ ਰਿਸ਼ਤਾ ਮੁੰਡਾ ਦੇਖਣ ਕਿਤੇ, ਕੁੜੀ ਦਾ ਪਿਓ ਗਿਆ ਕਿਤੇ ਮੁੰਡਾ ਦੇਖਣ, ਮੁੰਡੇ ਨੂੰ ਆਉਂਦੇ ਤੇ ਬਾਈ ਤੇਈ ਕਿੱਲੇ ਜ਼ਮੀਨ ਦੇ, ਇਕੱਲਾ ਹੀ ਮੁੰਡਾ ਸੀਗਾ। ਤਾਂ ਕਿਸੇ ਨੇ ਵਿੱਚੋਂ ਦੱਸਤਾ, ਕਹਿੰਦੇ ਭਾਈ ਇਹਨਾਂ ਦਾ ਤਾਂ ਮੁੰਡਾ ਨਸ਼ਾ ਬਹੁਤ ਕਰਦਾ। ਕੁੜੀ ਦੇ ਪਿਓ ਨੇ ਪਤਾ ਕੀ ਗੱਲ ਕਹੀ? ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜੇ ਨਸ਼ਾ ਕਰਦਾ, ਜੇ ਸਾਲਾ ਮਰ ਵੀ ਜਾਊਗਾ, ਕਹਿੰਦਾ ਸਾਡੀ ਕੁੜੀ ਤਾਂ ਬਾਈ ਤੇਈ ਕਿੱਲੇ ਵਾਲੇ ਦੇ ਬਹਿ ਕੇ ਵੀ ਖਾ ਸਕਦੀ ਹੈ। ਇਹ ਇਹ ਕੁੜੀ ਵਾਲਿਆਂ ਦੀ ਵੀ ਸੋਚ ਟਿਕੀ ਹੋਈ ਹੈ, ਉਹ ਵੀ ਮੁੰਡਾ ਦੇਖਣ ਨਹੀਂ ਜਾਂਦੇ, ਉਹ ਦੇਖਣਗੇ ਮੁੰਡੇ ਦਾ ਘਰ ਬਾਰ, ਜ਼ਮੀਨ ਜਾਇਦਾਦ। ਮੁੰਡਾ ਬਾਅਦ ਦੀਆਂ ਗੱਲਾਂ ਹੈ, ਮੁੰਡਾ ਭਾਵੇਂ ਸਿਰੇ ਦਾ ਲਫੰਡਰ ਹੋਵੇ। ਇੱਕ ਪਿਓ ਆਪਣੀ ਧੀ ਲਈ ਇੱਦਾਂ ਦੀ ਸੋਚ ਰੱਖਦਾ ਵੀ ਜੇ ਮੇਰਾ ਜਵਾਈ ਮਰ ਵੀ ਗਿਆ, ਬਾਈ ਤੇਈ ਕਿੱਲੇ ਵਾਲਿਆਂ ਦੇ ਤਾਂ ਮੇਰੀ ਧੀ ਬਹਿ ਕੇ ਖਾ ਲੂ। ਇਹ ਵੀ ਇੱਕ ਪਿਓ ਦੀ ਸੋਚ ਹੈ। ਗਲਤ ਮੁੰਡੇ ਦੇ ਪਿਓ ਨੇ ਤਾਂ ਆਪਣੇ ਪੁੱਤ ਨੂੰ, ਪੁੱਤ ਦਾ ਘਰ ਬੰਨਣ ਲਈ ਝੂਠ ਸੱਚ ਬੋਲਣਾ ਹੀ ਬੋਲਣਾ ਹੈ। ਧੀਆਂ ਦੇ ਪਿਓਆਂ ਦੀ ਵੀ ਸੋਚ ਇਹੀ ਜਿਹੀ ਹੋ ਗਈ। ਇਹ ਦੁਨੀਆਦਾਰੀ ਹੈ, ਬਹੁਤ ਬਹੁਤ ਰੰਗੀ ਹੈ ਦੁਨੀਆ, ਕਿਉਂਕਿ ਅਸੀਂ ਬਸ ਲਿਫਾਫਾ ਲਿਫਾਫੇ ਵਰਗੀ ਜ਼ਿੰਦਗੀ ਜੀਨੇ ਹਾਂ, ਲਿਫਾਫੇ ਵਰਗੀ। ਅੰਦਰ ਕੁਛ ਹੋਵੇ ਨਾ ਹੋਵੇ, ਬਾਹਰ ਦਿਖਾਵਾ ਜ਼ਰੂਰ ਹੋਵੇ। ਲਿਫਾਫਾ ਦੇਖਣ ਨੂੰ ਵਧੀਆ ਚਾਹੀਦਾ, ਅੰਦਰੋਂ ਭਾਵੇਂ ਖਾਲੀ ਹੋਵੇ, ਕੱਖ ਨਾ ਹੋਵੇ ਉਹਦੇ ਵਿੱਚ। ਸੋ ਇਹ ਗੱਲਾਂ ਅੱਜ ਕੱਲ੍ਹ ਦੁਨੀਆਦਾਰੀ ਲਾਇਕੀ ਨਹੀਂ ਦੇਖਦੀ, ਦੁਨੀਆਦਾਰੀ ਬੰਦੇ ਦੀਆਂ ਇਹ ਨਹੀਂ ਦੇਖਦੀ ਵੀ ਬੰਦਾ ਖਾਨਦਾਨੀ ਹੈ, ਇੱਜ਼ਤ ਵਾਲਾ ਨਾ, ਬਸ ਦਿਖਾਵਾ ਚਾਹੀਦਾ, ਭਾਵੇਂ ਸਿਰੇ ਦਾ ਕੰਜਰ ਹੋਵੇ, ਦਿਖਾਵਾ ਚਾਹੀਦਾ। ਮੇਰੇ ਰਿਸ਼ਤੇਦਾਰਾਂ 'ਚ ਮੇਰੀ ਵਾਹਵਾ ਸ਼ਾਵਾ ਹੋਵੇ ਵੀ ਹਾਂ ਇਹੋ ਜਿਹਿਆਂ ਦੇ ਕੁੜੀ ਵਿਆਹੀ ਹੈ, ਭਾਵੇਂ ਮੁੰਡਾ ਸਿਰੇ ਦਾ ਹੋਵੇ, ਹੈ ਨਾ। ਸੱਚੇ ਪਾਤਸ਼ਾਹ, ਮੈਂ ਕਹਿੰਦੀ ਵੀ ਸਾਰਿਆਂ ਦੇ ਬੱਚਿਆਂ ਨੂੰ ਮੱਤ ਬੁੱਧੀਆਂ ਬਖਸ਼ੇ ਸੱਚੇ ਪਾਤਸ਼ਾਹ, ਕਿਸੇ ਦਾ ਧੀ ਪੁੱਤ ਵਿਗੜੇ ਨਾ, ਸਹੀ ਰਸਤਾ ਦਿਖਾਵੇ ਪਰਮਾਤਮਾ। ਪਰ ਮੈਂ ਫੇਰ ਵੀ ਇੱਕ ਗੱਲ ਕਰਦੀ ਹਾਂ ਵੀ ਜੇ ਸਾਡੇ ਧੀ ਪੁੱਤ 'ਚ ਨੁਕਸ ਹੈ ਤਾਂ ਅਸੀਂ ਬੇਗਾਨੀ ਧੀ ਨੂੰ ਨਾ ਰੁੱਧੀਏ, ਉਹ ਉਸ ਨੂੰ ਰੁੱਧਣ ਦਾ ਸਾਨੂੰ ਕੋਈ ਹੱਕ ਨਹੀਂ, ਕੋਈ ਹੱਕ ਨਹੀਂ। ਜੇ ਇੱਕ ਪਰਸੈਂਟ ਉਹਦੇ ਭਾਗਾਂ ਦਾ, ਉਹਦੇ ਸੰਜੋਗਾਂ ਦਾ ਸਾਡੇ ਧੀ ਪੁੱਤ ਨਾਲ ਰਿਸ਼ਤਾ ਹੋ ਗਿਆ, ਸਾਡੇ ਗਲਤ ਧੀ ਪੁੱਤ ਨਾਲ, ਫਿਰ ਪਰਿਵਾਰ ਦਾ ਪੂਰਾ ਪੂਰਾ ਸਹਿਯੋਗ ਕੁੜੀ ਨਾਲ ਚਾਹੀਦਾ। ਮੁੰਡਾ ਗਲਤ ਹੈ, ਉਹਨੂੰ ਗਲਤ ਨੂੰ ਗਲਤ ਕਹੇ ਵੀ ਹਾਂ ਭਾਈ ਸਾਡਾ ਮੁੰਡਾ ਗਲਤ ਹੈ।
ਠੀਕ ਹੈ? ਨਾਲੇ ਤਾਂ ਤੁਹਾਡਾ ਮੁੰਡਾ ਗਲਤ ਹੁੰਦਾ, ਨਾਲੇ ਤੁਸੀਂ ਕੁੜੀ ਨੂੰ ਦੋਸ਼ ਦੇਈ ਜਾਂਦੇ ਹੋ, ਤੂੰ ਨਹੀਂ ਰੋਕਦੀ ਇਹਨੂੰ, ਇਹ ਰਾਤ ਨੂੰ ਕੁਵੇਲੇ ਆਉਂਦਾ ਤੂੰ ਨਹੀਂ ਟੋਕਦੀ, ਰਾਤ ਨੂੰ ਇਹ ਟੁੱਲ ਹੋ ਕੇ ਆਉਂਦਾ ਤੂੰ ਨਹੀਂ ਰੋਕਦੀ। ਗੱਲ ਆਪਾਂ ਉਹ ਕਰਦੇ ਆਂ ਵੀ ਜਿਹੜਾ ਤੁਹਾਡਾ ਟੋਕਿਆਂ ਨਾ ਰੁਕਿਆ, ਤੁਹਾਡਾ ਰੋਕਿਆ ਨਾ ਰੁਕਿਆ, ਤੁਹਾਡੇ ਟੋਕੇ ਤੇ ਨਾ ਰੁਕਿਆ, ਫਿਰ ਉਹ ਜਵਾਕੜੀ ਨਹੀਂ ਕੁਛ ਕਰ ਸਕਦੀ। ਉਹ ਤਾਂ ਫਸ ਗਈ, ਉਹਦੀ ਤਾਂ ਜ਼ਿੰਦਗੀ ਨਰਕ ਬਣ ਗਈ। ਪਤਾ ਨਹੀਂ ਉਹ ਕਦ ਬੁਢਾਪੇ 'ਚ ਜਾ ਕੇ ਬੰਦਾ ਬਣੂਗਾ, ਕਦ ਉਹ ਧੀ ਪੁੱਤ ਜਵਾਨ ਹੋਏ ਤੇ ਬੰਦਾ ਬਣੂਗਾ। ਜਾਨੂੰ ਉਹ ਜਵਾਕੜੀ ਦੇ ਦਿਨ ਲੰਘ ਜਾਣੇ ਖਾਣ ਪਹਿਨਣ ਵਾਲੇ, ਫਿਰ ਤਾਂ ਸਮਝੌਤਾ ਹੋ ਜਾਂਦਾ ਜ਼ਿੰਦਗੀ ਦਾ, ਫਿਰ ਤਾਂ ਟਾਈਮ ਕਟੀ ਹੋ ਜਾਂਦੀ ਹੈ, ਕਿਉਂਕਿ ਬੱਚੇ ਜਵਾਨ ਹੋ ਜਾਂਦੇ ਆ। ਜਿੰਨਾ ਚਿਰ ਸਾਡੇ ਬੱਚੇ ਛੋਟੇ ਆ ਓਨਾ ਚਿਰ ਅਸੀਂ ਹੱਸ ਖੇਡ ਸਕਦੇ ਹਾਂ, ਖਾ ਪਹਿਨ ਸਕਦੇ ਹਾਂ, ਮਨ ਆਈਆਂ ਕਰ ਸਕਦੇ ਹਾਂ। ਉਦੋਂ ਬਾਅਦ ਤਾਂ ਅਸੀਂ ਵੈਸੇ ਹੀ ਕਬੀਲਦਾਰੀਆਂ 'ਚ ਫਸ ਜਾਂਦੇ ਹਾਂ, ਫਿਰ ਤਾਂ ਜ਼ਿੰਦਗੀ ਜ਼ਿੰਦਗੀ ਰਹਿੰਦੀ ਉਹ ਨਹੀਂ ਹੈਗੀ। ਫਿਰ ਤਾਂ ਉਹ ਕਹਿੰਦੇ ਆ ਮਜਬੂਰੀਆਂ ਟੈਨਸ਼ਨਾਂ ਭਰੀ ਜ਼ਿੰਦਗੀ ਹੋ ਜਾਂਦੀ ਹੈ। ਜਿਹੜੇ ਅਸਲੀ ਦਿਨ ਹੁੰਦੇ ਆ ਉਹ ਤਾਂ ਰੋਂਦੀ ਧੋਂਦੀ ਦੇ ਲੰਘ ਗਏ। ਮੈਂ ਸੋਈ ਗੱਲਾਂ ਕਰਦੀ ਹਾਂ ਵੀ ਤੁਸੀਂ ਧੀਆਂ ਭੈਣਾਂ ਦੀ ਸਪੋਰਟ 'ਚ ਫੁੱਲ ਰਿਹਾ ਕਰੋ। ਜੇ ਤੁਹਾਡੇ ਬੱਚੇ 'ਚ ਕੋਈ ਖਾਮੀ ਹੈ, ਤੁਸੀਂ ਨਾ ਉਹਨੂੰ ਰੋਲਿਆ ਕਰੋ। ਤੁਸੀਂ ਇਹ ਸਮਝਿਆ ਕਰੋ ਵੀ ਪੱਲੇ ਪਵਾ ਕੇ ਲਿਆਂਦੀ ਹੈ, ਅਸੀਂ ਹੱਥੀਂ ਸਹੇੜੀ ਹੈ, ਅਸੀਂ ਇਹਨੂੰ ਫੁੱਲਾਂ ਵਾਂਗੂ ਰੱਖਣਾ ਹੈ। ਜੇ ਮੁੰਡਾ ਉਹਦੇ ਨਾਲ ਕੋਈ ਉੱਨੀ ਇੱਕੀ ਕਿਸੇ ਤਰ੍ਹਾਂ ਦੀ ਵੀ ਗੱਲ ਕਰਦਾ, ਤੁਸੀਂ ਮੁੰਡੇ ਦੇ ਕੰਨ ਖਿੱਚੋ। ਇਹ ਮੁੰਡੇ ਦੇ ਮਾਂ-ਬਾਪਾਂ ਦਾ ਹੱਕ ਹੈ, ਇਹੀ ਸਮਝਦਾਰੀ ਹੈ ਉਹਨਾਂ ਦੀ, ਇਹੀ ਇਨਸਾਨੀਅਤ ਹੈ। ਤੁਸੀਂ ਸੋਚੋ ਵੀ ਤੁਸੀਂ ਤਾਂ ਚਾਰ ਦਿਨ ਨੂੰ, ਮੁੰਡੇ ਦੇ ਮਾਂ-ਬਾਪਾਂ ਦੀ ਗੱਲ ਕਰਦੀ ਆ, ਤੁਸੀਂ ਤਾਂ ਚਾਰ ਦਿਨ ਨੂੰ ਅੱਖਾਂ ਮਿਚ ਜਾਓਗੇ, ਉਸ ਜਵਾਕੜੀ ਨੇ ਤਾਂ ਸਾਰੀ ਜ਼ਿੰਦਗੀ ਕੱਢਣੀ ਹੈ ਤੁਹਾਡੇ ਗਲਤ ਬੱਚੇ ਨਾਲ। ਜੇ ਫਿਰ ਉਹਦਾ ਕੋਈ ਸਾਥ ਨਹੀਂ ਦਊਗਾ, ਫਿਰ ਫਿਰ ਤਾਂ ਉਹਦੀ ਜ਼ਿੰਦਗੀ ਹੋਰ ਨਰਕ ਹੈ। ਸੋ ਇਹ ਗੱਲਾਂ ਨੇ ਬਈ ਪਹਿਲੀ ਗੱਲ ਤਾਂ ਤੁਸੀਂ ਇਹੋ ਜਿਹੇ ਮੁੰਡਿਆਂ ਨੂੰ ਵਿਆਹਿਆ ਹੀ ਸੋਚ ਕੇ ਕਰੋ। ਜੇ ਚਲੋ ਰੱਬ ਦੀ ਕਿਰਪਾ ਨਾਲ ਧੀ ਪੁੱਤ ਨੂੰ ਰਿਸ਼ਤਾ ਹੋ ਗਿਆ ਤਾਂ ਪੂਰਾ ਪੂਰਾ ਸਾਥ ਤੁਸੀਂ ਬੇਗਾਨੀ ਧੀ ਦਾ ਦਿਆ ਕਰੋ, ਉਹਨੂੰ ਆਪਣੀ ਧੀ ਬਣਾ ਕੇ ਰੱਖਿਆ ਕਰੋ, ਠੀਕ ਹੈ? ਮੁੰਡੇ ਦੇ ਕੰਨ ਖਿੱਚਣ ਦਾ ਤੁਹਾਨੂੰ ਪੂਰਾ ਪੂਰਾ ਹੱਕ ਹੈ, ਕਿਉਂਕਿ ਤੁਸੀਂ ਮੁੰਡੇ ਦੇ ਮਾਂ-ਬਾਪ ਹੁੰਦੇ ਹੋ। ਤੁਸੀਂ ਉਹਦੇ ਕੰਨ ਖਿੱਚ ਸਕਦੇ ਹੋ, ਉਹਨੂੰ ਘੂਰ ਸਕਦੇ ਹੋ, ਉਹਨੂੰ ਸੁਧਾਰ ਸਕਦੇ ਹੋ, ਉਹਨੂੰ ਰਲ ਮਿਲ ਕੇ ਤੁਸੀਂ ਸਾਰਾ ਟੱਬਰ ਉਹਨੂੰ ਸਹੀ ਲਾਈਨ 'ਤੇ ਲਿਆ ਸਕਦੇ ਹੋ। ਆਪਣੇ ਘਰ 'ਚ ਕਲੇਸ਼ ਨਹੀਂ ਪਾਉਣਾ। ਆਪਣੇ ਘਰ 'ਚ ਕਲੇਸ਼ ਪਾਉਣ ਦੀ ਬਜਾਏ ਉਸ ਬੱਚੇ 'ਤੇ ਸਾਰਾ ਜੋ ਵੀ ਤੁਹਾਡਾ ਕਹਿੰਦੇ ਆ ਅਸਰ ਹੈ ਚੰਗਿਆਈ ਦਾ, ਉਹ ਸਾਰਾ ਉਸ ਬੱਚੇ 'ਤੇ ਲਾ ਦਿਆ ਕਰੋ ਉਹਨੂੰ ਸੁਧਾਰਨ 'ਚ। ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਮਹਾਰਾਜ ਕਿਰਪਾ ਕਰ ਦਿੰਦਾ ਹੈ, ਤੁਹਾਡੇ ਪੁੱਤ ਦਾ ਘਰ ਤਾਂ ਵੱਸਦਾ ਰਹੂਗਾ। ਜੇ ਅਸੀਂ ਆਪਸ ਵਿੱਚ ਕਾਟ ਕਟੀਲਾ ਹੋਈ ਗਏ, ਅਸੀਂ ਬੇਗਾਨੀ ਧੀ ਨਾਲੇ ਲੜੀ ਗਏ, ਜਾਂ ਅਸੀਂ ਉਹਨੂੰ ਕਹੀ ਗਏ ਤੂੰ ਐਂ ਨਹੀਂ ਕਰਦੀ, ਐਂ ਨਹੀਂ ਕਰਦੀ, ਫਿਰ ਸਾਡਾ ਘਰ ਦਾ ਤਾਣਾ ਬਾਣਾ ਹੋਰ ਉਲਝ ਕੇ ਰਹਿ ਜਾਂਦਾ ਹੈ। ਬਲਕਿ ਮਾਂ ਬਾਪਾਂ ਨੂੰ ਪਤਾ ਹੁੰਦਾ ਵੀ ਸਾਡੇ ਹੀ ਬੱਚੇ 'ਚ ਨੁਕਸ ਹੈ, ਅਸੀਂ ਫੇਰ ਵੀ ਬੇਗਾਨੀ ਧੀ ਨੂੰ ਦੋਸ਼ ਦੇਈ ਜਾਂਦੇ ਹਾਂ। ਮੈਂ ਫੇਰ ਕਹਿੰਦੀ ਹਾਂ ਵੀ ਇਹੀਆਂ ਜਿਹੀਆਂ ਸੂਝਵਾਨ ਧੀਆਂ ਭੈਣਾਂ ਬਾਜੀਆਂ ਸਾਰੀ ਜ਼ਿੰਦਗੀ ਰੋਂਦੀਆਂ ਧੋਂਦੀਆਂ ਹੀ ਤੁਹਾਡੇ ਪੁੱਤਾਂ ਦੇ, ਗਲਤ ਪੁੱਤਾਂ ਦੇ ਲੜ ਲੱਗ ਕੇ ਸਾਰੀ ਜ਼ਿੰਦਗੀ ਰੋਂਦੀਆਂ ਧੋਂਦੀਆਂ ਕੱਢ ਦਿੰਦੀਆਂ ਨੇ ਬਈ ਫੇਰ ਵੀ ਅਸੀਂ ਇਹੀਆਂ ਜਿਹੀਆਂ ਧੀਆਂ ਨੂੰ ਕਈ ਵਾਰ ਨਿੰਦੀ ਜਾਂਦੇ ਹਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।